ਤੁਹਾਨੂੰ ਹੁਣ ਜਿਵੇਂ ਕਾਂਗਰਸ ਪਾਰਟੀ ਦੇ ਆਗੂ ਨੇ, ਉਹ ਕਹਿ ਰਹੇ ਨੇ 2027 ਚ ਸਾਡੀ ਸਰਕਾਰ ਤੈਅ ਆ, ਕਿਉਂਕਿ ਕਾਰਗੁਜ਼ਾਰੀ ਢਿੱਲੀ ਰਹੀ ਆਮ ਆਦਮੀ ਪਾਰਟੀ ਦੀ, ਕਿ ਅਸੀਂ ਉਹ ਸੱਤਾ ਚਾਹਾਂਗੇ। ਦੂਜੇ ਪਾਸੇ ਇਹ ਵੀ ਗੱਲਬਾਤ ਹੋ ਰਹੀ ਆ ਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਗੁੱਟਬੰਦੀ ਦਾ ਸ਼ਿਕਾਰ ਹੋਈ ਪਈ ਆ।
ਪਰਿਵਾਰ 'ਚ ਮਤਭੇਦ ਹੋ ਜਾਂਦੇ ਨੇ ਤੇ ਪਰ ਐਂਡ ਆਫ ਦਾ ਡੇ ਅਸੀਂ ਹੈ ਤਾਂ ਪਰਿਵਾਰ ਨਾਲ।
ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਕਿਤੇ ਨਾ ਕਿਤੇ ਬਹੁਤ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਆ ਕਿ ਕਾਂਗਰਸ ਦੇ ਵੱਡੇ ਲੀਡਰ ਕਹਿੰਦੇ ਨੇ ਕਿ ਪ੍ਰਧਾਨ ਚੇਂਜ ਹੋਣਾ ਚਾਹੀਦਾ ਜੀ। ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਵੱਡੇ ਲੀਡਰ MLA ਰਹੇ ਨੇ, ਸਾਬਕਾ ਕੈਬਨਿਟ ਮਿਨਿਸਟਰ ਵੀ ਰਹੇ ਨੇ, ਉਹਨਾਂ ਤੇ ਬਹੁਤ ਘੁਟਾਲਿਆਂ ਦੇ ਦੋਸ਼ ਲੱਗੇ ਨੇ ਤੇ ਜੇਲ੍ਹਾਂ ਤੱਕ ਜਾ ਕੇ ਆਏ ਨੇ।
ਜੋ ਸੱਚਾਈ ਆ, ਜੇ ਕਿਸੇ ਨੇ ਕੁਝ ਗਲਤ ਕੀਤਾ, ਕੁਝ ਘਪਲਾ ਕੀਤਾ, ਤੇ ਜਿਹੜੀ ਮਰਜ਼ੀ ਗਵਰਨਮੈਂਟ ਹੋਵੇ, ਤੁਸੀਂ ਐਕਸ਼ਨ ਲਓ।
ਹੂੰ ਹੂੰ
ਪਰ ਜਿਹੜੀ ਪੋਲੀਟੀਕਲ ਵੈਂਡੇਟਾ, ਕਿ ਪੋਲੀਟੀਕਲ ਫਾਇਦੇ ਲਈ ਕੋਈ ਪੋਲਿਟਿਕਸ ਜਾਂ ਪਰਚੇ ਕਰਾਉਣੇ ਆ, ਚਾਹੇ ਮੈਂ ਇਹ ਨਹੀਂ ਕਹਿ ਰਿਹਾ ਵੱਡੇ ਲੀਡਰਾਂ ਤੇ, ਜਿਵੇਂ ਆਮ ਲੋਕਾਂ ਦੇ ਵੀ ਜਿਹੜੇ ਪਰਚੇ ਹੁੰਦੇ ਨੇ, ਸਰਪੰਚੀ ਇਲੈਕਸ਼ਨ ਹੋਈ, ਕਿੰਨਾ ਧੱਕਾ ਹੋਇਆ, ਤੇ ਆਮ ਲੋਕਾਂ ਦੇ ਕਿ ਵੀ ਕੋਈ ਇੱਧਰ ਪਾਰਟੀ ਦਾ ਜਾਵੇ ਤੇ ਪਰਚਾ ਕਰ ਦਾਂਗੇ, ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦਾ।
ਹੂੰ ਹੂੰ ਜੀ ਹੂੰ ਹੂੰ ਹੂੰ
ਪੋਲੀਟੀਕਲ ਪਰਚੇ ਨਹੀਂ ਹੋਣੇ ਚਾਹੀਦੇ, ਕਿਉਂਕਿ ਮੇਰੇ ਪਾਪਾ ਵੀ ਪਹਿਲਾਂ MLA ਰਹੇ ਨੇ ਸ਼ੁਤਰਾਣੇ ਤੋਂ, ਤਾਂ ਪੋਲਿਟਿਕਸ ਸਾਡੇ ਖੂਨ 'ਚ ਹੈ ਤੇ ਲੋਕ ਸੇਵਾ ਕਰਨੀ ਹੈ, ਦਿਲੋਂ ਕਰਨੀ ਹੈ।
ਹੂੰ ਜੀ ਹੂੰ। ਮੋਹਿਤ ਜੀ, ਤੁਸੀਂ ਨੌਜਵਾਨ ਹੋ, ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਵੋਟਰ ਨੇ, ਪੰਜਾਬ ਦੇ ਵੋਟਰ ਨੇ, ਉਹਨਾਂ ਦੀ ਕੀ ਸੋਚ ਆ, ਕੀ ਮਾਈਂਡ ਆ? ਕਿਉਂਕਿ ਪਹਿਲਾਂ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, CM Bhagwant Mann ਕਹਿ ਰਹੇ ਤੇ ਕਿ ਜਿਹੜੇ ਲੀਡਰ ਨੇ, ਜਿਹੜੀਆਂ ਪਾਰਟੀਆਂ ਨੇ, ਉਹ ਗਲੀਆਂ ਨਾਲੀਆਂ ਤੋਂ ਨਹੀਂ ਉੱਪਰ ਉੱਠੇ ਜੀ, ਗਲੀਆਂ ਨਾਲੀਆਂ ਦੀ ਚੱਲਦਾ ਪਿਛਲੇ 70 ਸਾਲ ਤੋਂ ਗਲੀਆਂ ਨਾਲੀਆਂ ਦਾ ਨਹੀਂ ਪੂਰਾ ਕੰਮ ਹੋਇਆ।
ਜੇ ਤੁਸੀਂ ਨਾਭੇ ਦੀ ਗੱਲ ਕਰੋ, ਤੁਹਾਨੂੰ ਲੱਗਦਾ ਕਿ ਵੀ ਗਲੀਆਂ ਨਾਲੀਆਂ ਵਿੱਚ ਕੰਮ ਹੋ ਗਿਆ ਹੈਗਾ?
ਹੂੰ ਹੂੰ
ਤੁਹਾਨੂੰ ਲੱਗਦਾ ਕਿ ਪਾਣੀ ਨਿਕਾਸੀ ਚੰਗੀ ਤਰ੍ਹਾਂ ਹੁਣ ਵੀ ਹੋ ਗਈ ਹੈ? ਮੇਨ ਗੱਲਾਂ ਕੀ ਸੀਗੀਆਂ? ਯੂਥ ਨੂੰ ਰੋਜ਼ਗਾਰ ਮਿਲੇ, ਰੋਜ਼ਗਾਰ ਮਿਲਣ ਲਈ ਰੋਜ਼ਗਾਰ ਤੁਹਾਨੂੰ ਉਤਪਤੀ ਕਰਨੀ ਪਊਗੀ, ਇੰਪਲੋਇਮੈਂਟ ਜਨਰੇਸ਼ਨ ਕਰਨੀ ਪਊਗੀ।
ਜੀ
ਸਾਡਾ ਜਿਹੜਾ ਯੂਥ ਆ ਕਿ ਵੀ ਹੁਣ ਇਹ ਗਲੀਆਂ ਨਾਲੀ ਤੱਕ ਸੀਮਿਤ ਰਹਿ ਗਿਆ।
ਬਿਲਕੁਲ। ਹਲਕਾ ਨਾਭਾ ਤੋਂ MLA ਨੇ ਗੁਰਦੇਵ ਸਿੰਘ ਦੇਵਮਾਨ, ਕੀ ਲੱਗਦਾ ਉਹਨਾਂ ਦੀ ਕਾਰਗੁਜ਼ਾਰੀ, ਤੁਸੀਂ ਪਿੰਡਾਂ 'ਚ ਜਾਂਦੇ ਹੋ, ਸੁਣਦੇ ਹੋ, ਵੋਟਰਾਂ ਨਾਲ ਗੱਲ ਕਰਦੇ ਹੋ, ਕੀ ਲੱਗਦਾ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਹੈ ਹੁਣ ਤੱਕ?
ਦੇਖੋ
ਆਮ ਆਦਮੀ ਪਾਰਟੀ ਇੱਕ ਬਦਲਾਅ ਵਾਲੀ ਪਾਰਟੀ ਸੀ ਕਿ ਬਦਲਾਅ ਆਇਆ ਪੰਜਾਬ 'ਚ, ਕੀ ਲੱਗਦਾ ਤੁਹਾਨੂੰ ਦੂਜੀਆਂ ਪਾਰਟੀਆਂ ਨੂੰ ਕੁਝ ਬਦਲਾਅ ਆਇਆ? ਤੁਹਾਡਾ ਨਜ਼ਰੀਆ ਕੀ ਕਹਿੰਦਾ?
ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, 3.5 ਸਾਲ ਆਲਰੇਡੀ ਬੀਤ ਗਏ ਨੇ, 1.5 ਕੁ ਸਾਲ ਰਹਿ ਗਿਆ। ਹੁਣ 1.5 ਕੁ ਸਾਲ 'ਚ ਇਹ ਤਾਂ ਹੁਣ ਲੋਕ ਆਪ ਸਿਆਣੇ ਨੇ ਕਿ ਤੁਸੀਂ 1.5 ਸਾਲ ਦੀ ਜੋ ਇਹ ਹੁਣ ਐਫਰਟਸ ਕਰਨਗੇ, ਤੁਸੀਂ ਉਹ ਵੇਖਣਾ ਕਿ ਜਿਹੜਾ 3.5 ਸਾਲ ਬੀਤ ਗਿਆ, ਜਿਹੜਾ ਉੱਥੋਂ ਨਹੀਂ ਕੁਝ ਹੋਇਆ, ਤੁਸੀਂ ਉਹ ਵੇਖਣਾ।
ਵੈਸੇ ਰਾਜਨੀਤਿਕ ਪਾਰਟੀਆਂ ਦੀ ਤਾਂ ਮਜਬੂਰੀ ਬਣ ਗਈ ਜੀ, ਉਹਨਾਂ ਨੂੰ ਤਾਂ ਐ ਵੀ ਵੋਟਾਂ ਲੈਣੀਆਂ ਨੇ, ਵੀ ਕਿਸ ਤਰੀਕੇ ਨਾਲ ਵੋਟਾਂ ਲੈਣੀਆਂ ਨੇ, ਜੇ ਆਪਾਂ ਫ੍ਰੀ ਜਾਰੀ ਰੱਖਾਂਗੇ ਤਾਂ ਵੋਟਾਂ ਮਿਲਣਗੀਆਂ, ਜੇ ਫ੍ਰੀ ਖਤਮ ਕਰਾਂਗੇ ਤਾਂ ਫਿਰ ਵੋਟਾਂ ਮਿਲਣੀਆਂ ਨਹੀਂ। ਫਿਰ ਰਾਜਨੀਤਿਕ ਪਾਰਟੀਆਂ ਦੀ ਸੋਚ ਤਾਂ ਉੱਥੇ ਤੱਕ ਖੜੀ ਆ।
ਆਹ ਜਿਹੜਾ ਫੇਸ ਹੈ ਨਾ, ਆਇਡੈਂਟੀਟੀ ਹੈ ਨਾ, ਤੁਸੀਂ ਲੋਕਾਂ ਨੂੰ ਹੁਣ ਤੁਸੀਂ ਬੁੱਧੂ ਨਹੀਂ ਬਣਾ ਸਕਦੇ। ਲੋਕ ਹੁਣ ਬੜੇ ਸਿਆਣੇ ਹੋ ਗਏ ਨੇ। ਤੁਸੀਂ ਇੱਕ ਪਿੰਡ 'ਚ ਕਿਹੜੀ ਗੱਲ ਕਹੀ, ਦੂਜੇ ਪਿੰਡ 'ਚ ਕਿਹੜੀ ਗੱਲ ਕਰੋਗੇ, ਪਤਾ ਚੱਲ ਜਾਂਦਾ। ਇਹ ਵੀ ਬੇਦਾਗੀ ਪੜ੍ਹੇ ਲਿਖੇ ਨੌਜਵਾਨ ਸਾਡੀ ਪੰਜਾਬ ਦੀ ਪੋਲਿਟਿਕਸ ਹਨ, ਹੋਰ ਸਾਨੂੰ ਕੀ ਚਾਹੀਦਾ? ਨਾ ਕਿ ਉਹ ਬਾਹਰ ਜਾਣ ਕੈਨੇਡਾ, US ਤੇ ਹੋਰ ਬਾਹਰਲੇ ਮੁਲਕਾਂ 'ਚ। ਪਰ ਸਾਡੀ ਤਾਂ ਪੂਰੀ ਉਮੀਦ ਹੈ ਤੇ ਸਾਡਾ ਪੂਰਾ ਜ਼ੋਰ ਹੈ ਕਿ 2027 ਚ ਰਾਹੁਲ ਗਾਂਧੀ ਜੀ ਦੀ ਅਗਵਾਈ ਹੇਠ ਕਾਂਗਰਸ ਗਵਰਨਮੈਂਟ ਪੰਜਾਬ 'ਚ ਆਵੇ ਤੇ ਪੰਜਾਬ ਦਾ ਇਹੋ ਜਿਹਾ ਸੁਧਾਰ ਕਰੀਏ ਕਿ ਮੁੜ ਕੇ ਨਾ ਕੋਈ ਆਏ।
Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਇਹ ਹਲਕਾ ਨਾਭਾ ਚ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਚੰਦਰੇਸ਼ਵਰ ਸਿੰਘ ਮੋਹੀ ਲਗਾਤਾਰ ਆਪਣੀਆਂ ਗਤੀਵਿਧੀਆਂ ਸ਼ੁਰੂ ਕਰ ਰਹੇ ਨੇ ਤੇ ਲਗਾਤਾਰ ਪਿੰਡਾਂ 'ਚ ਜਾ ਰਹੇ ਨੇ। ਇਹ ਵੀ ਜਾਣਕਾਰੀ ਦੇ ਦਈਏ ਕਿ ਪਿਛਲੇ ਸਮੇਂ ਦੌਰਾਨ ਸਾਧੂ ਸਿੰਘ ਧਰਮਸੋਤ ਸਾਬਕਾ ਮੰਤਰੀ ਰਹੇ ਨੇ, ਕਾਫੀ ਸਮਾਂ ਜੇਲ੍ਹ 'ਚ ਵੀ ਰਹੇ ਨੇ ਤੇ ਹੁਣ ਜੇਲ੍ਹ ਤੋਂ ਬਾਹਰ ਆਏ ਨੇ। ਉਹਨਾਂ ਦੀਆਂ ਵੀ ਗਤੀਵਿਧੀਆਂ ਨਾਭਾ ਦੀਆਂ ਚੱਲ ਰਹੀਆਂ ਨੇ। ਸੋ ਗੱਲਬਾਤ ਕਰਾਂਗੇ, ਸੀਨੀਅਰ ਆਗੂ ਨੇ ਚੰਦਰੇਸ਼ਵਰ ਸਿੰਘ, ਨੌਜਵਾਨ ਆਗੂ ਨੇ, ਐਸਸੀ ਵਿੰਗ ਦੇ ਮੈਂਬਰ ਵੀ ਰਹੇ ਨੇ। ਸੋ ਗੱਲਬਾਤ ਕਰਾਂਗੇ ਮੋਹੀ ਸਾਹਿਬ ਨਾਲ। ਮੋਹੀ ਸਾਹਿਬ, ਸਵਾਗਤ ਹੈ ਤੁਹਾਡਾ punjabi lok channel ਤੇ ਜੀ।
ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਆਏ, thank you.
Mohi ਸਾਹਿਬ, ਕਿਵੇਂ ਦੇਖਦੇ ਹੋ ਜੋ ਰਾਜਨੀਤੀ ਚੱਲ ਰਹੀ ਆ, ਪੰਜਾਬ ਦੀ ਚੱਲ ਰਹੀ ਆ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਪੰਜਾਬ 'ਚ ਜੋ ਕੁਝ ਚੱਲ ਰਿਹਾ, ਕਿਉਂਕਿ ਤਕਰੀਬਨ 3.5 ਸਾਲ ਪੂਰੇ ਹੋ ਚੁੱਕੇ ਨੇ ਜੀ?
ਦੇਖੋ ਜੀ, ਜਦੋਂ ਆਮ ਆਦਮੀ ਪਾਰਟੀ ਗਵਰਨਮੈਂਟ ਆਈ ਸੀਗੀ 2022 ਚ, ਲੋਕਾਂ ਨੇ ਬੜਾ ਵੱਡਾ ਮੈਂਡੇਟ, ਇੱਕ ਫਤਵਾ ਦਿੱਤਾ ਸੀਗਾ ਤੇ ਕਈ ਬਹੁਤ ਸਾਰੀਆਂ ਆਸਾਂ ਸੀਗੀਆਂ ਜੋ ਇਹਨਾਂ ਨੇ ਪੂਰੀਆਂ ਕਰਨੀਆਂ ਸੀਗੀਆਂ, ਪਰ ਅਨਫੋਰਚੂਨੇਟਲੀ ਬਹੁਤ ਸਾਰੀਆਂ ਆਸਾਂ ਪੂਰੀ ਨਹੀਂ ਹੋਈਆਂ ਤੇ ਲੋਕ ਬੜੇ ਨਾਰਾਜ਼ ਚੱਲ ਰਹੇ ਨੇ ਇਹਨਾਂ ਤੋਂ। ਤੇ ਇਹ ਹੁਣ ਲੱਗੇ ਤਾਂ ਹੋਏ ਨੇ ਕਿ ਵੀ ਅਸੀਂ ਐਗਜ਼ਾਮਪਲ ਬੀਬੀਆਂ ਦਾ 1000 ਰੁਪਇਆ ਹੋ ਗਿਆ, ਜਾਂ ਪਿੱਛੇ ਜਿਹੇ ਇਹਨਾਂ ਨੇ ਹੁਣ ਆਹ ਯੂਨੀਵਰਸਲ ਜਿਹੜਾ ਆਪਣਾ ਹੈਲਥ ਇੰਸ਼ੋਰੈਂਸ ਦਾ ਸਕੀਮ ਲੈ ਕੇ ਆਂਦੀ ਨੇ, ਲੱਗੇ ਤਾਂ ਹੋਏ ਨੇ, ਪਰ ਸਮਾਂ ਬੜਾ ਬੀਤ ਗਿਆ। 3.5 ਸਾਲ ਹੋ ਗਏ, ਜਿਹੜੇ ਕੰਮ ਪਹਿਲੇ 6 ਮਹੀਨੇ 'ਚ ਪੂਰੇ ਹੋ ਜਾਣੇ ਚਾਹੀਦੇ ਸੀਗੇ ਜਾਂ ਜੋ ਆਸਾਂ ਸੀਗੀਆਂ, ਜੋ ਉਮੀਦਾਂ ਸੀਗੀਆਂ ਲੋਕਾਂ ਦੀਆਂ, ਉਸ ਤੇ ਨਹੀਂ ਖਰੇ ਉਤਰੇ ਮੇਰੇ ਹਿਸਾਬ।
ਠੀਕ ਹੈ। ਨਹੀਂ, ਬਾਕੀ ਕੀ ਲੱਗਦਾ ਤੁਹਾਨੂੰ ਹੁਣ ਜਿਵੇਂ ਕਾਂਗਰਸ ਪਾਰਟੀ ਦੇ ਆਗੂ ਨੇ, ਉਹ ਕਹਿ ਰਹੇ ਨੇ 2027 ਚ ਸਾਡੀ ਸਰਕਾਰ ਤੈਅ ਆ, ਕਿਉਂਕਿ ਕਾਰਗੁਜ਼ਾਰੀ ਢਿੱਲੀ ਰਹੀ ਆਮ ਆਦਮੀ ਪਾਰਟੀ ਦੀ, ਕਿ ਅਸੀਂ ਉਹ ਸੱਤਾ ਚਾਹਾਂਗੇ। ਦੂਜੇ ਪਾਸੇ ਇਹ ਵੀ ਗੱਲਬਾਤ ਹੋ ਰਹੀ ਆ ਕਿ ਜਿਹੜੀ ਕਾਂਗਰਸ ਪਾਰਟੀ ਆ ਉਹ ਗੁੱਟਬੰਦੀ ਦਾ ਸ਼ਿਕਾਰ ਹੋਈ ਪਈ ਆ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਹਰ ਪਾਰਟੀ 'ਚ, ਮੈਂ ਕਾਂਗਰਸ ਪਾਰਟੀ ਦੀ ਗੱਲ ਕਰਦਾ, ਕਾਂਗਰਸ ਪਾਰਟੀ ਸਾਡਾ ਪਰਿਵਾਰ ਹੈ, ਪਰਿਵਾਰ 'ਚ ਮਤਭੇਦ ਹੋ ਜਾਂਦੇ ਨੇ ਤੇ ਪਰ ਐਂਡ ਆਫ ਦਾ ਡੇ ਅਸੀਂ ਹੈ ਤਾਂ ਪਰਿਵਾਰ ਨਾਲ, ਜੋ ਲੜਾਈ ਲੜਨੀ ਆ ਅਸੀਂ ਸਾਰਿਆਂ ਨੇ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਨੂੰ ਰਾਹੁਲ ਗਾਂਧੀ ਜੀ ਦੀ ਅਗਵਾਈ ਹੇਠ ਤਾਂ ਗਵਰਨਮੈਂਟ ਬਣਾਉਣੀ ਹੈ 2027 ਚ। ਮੇਨ ਟੀਚਾ ਸਾਡਾ ਇਹ ਹੈ ਤੇ ਛੋਟੇ ਮੋਟੇ ਮਤਭੇਦ ਹੁੰਦੇ ਰਹਿੰਦੇ ਨੇ, ਉਸ ਨੂੰ ਸਾਡੀ ਹਾਈ ਕਮਾਂਡ ਤੇ ਕਾਂਗਰਸ ਪਾਰਟੀ ਬਹੁਤ ਸੀਰੀਅਸਲੀ ਦੇਖ ਰਹੀ ਹੈ ਤੇ ਉਹ ਖਤਮ ਹੋ ਜਾਣਗੇ।
ਠੀਕ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਕਾਂਗਰਸ ਦੇ ਪ੍ਰਧਾਨ ਨੇ, ਕਿਤੇ ਨਾ ਕਿਤੇ ਬਹੁਤ ਇਹ ਵੀ ਗੱਲਬਾਤ ਸਾਹਮਣੇ ਆ ਰਹੀ ਆ ਕਿ ਕਾਂਗਰਸ ਦੇ ਵੱਡੇ ਲੀਡਰ ਕਹਿੰਦੇ ਨੇ ਕਿ ਪ੍ਰਧਾਨ ਚੇਂਜ ਹੋਣਾ ਚਾਹੀਦਾ ਜੀ। ਕੀ ਲੱਗਦਾ ਤੁਹਾਨੂੰ, ਵੋਟਾਂ ਤੋਂ ਪਹਿਲਾਂ ਪ੍ਰਧਾਨ ਚੇਂਜ ਹੋ ਸਕਦਾ ਕਾਂਗਰਸ ਪਾਰਟੀ ਦਾ ਜਾਂ ਕਿਵੇਂ ਦੀ ਲੱਗਦੀ ਹੈ ਗੱਲਬਾਤ?
ਦੇਖੋ ਜੀ, ਪ੍ਰਧਾਨ ਜੀ ਸਾਡੇ ਬੜੇ ਮਾਨਯੋਗ ਸਤਿਕਾਰਯੋਗ ਨੇ।
ਜੀ।
ਇਹ ਸਾਰੇ ਫੈਸਲੇ ਇਹ ਹਾਈ ਕਮਾਂਡ ਦੇ ਫੈਸਲੇ ਨੇ। ਪ੍ਰਧਾਨਗੀ ਕਿਹਨੂੰ ਦੇਣੀ ਆ, ਨਹੀਂ ਦੇਣੀ, ਚੇਂਜ ਹੋਣਾ ਨਹੀਂ ਹੋਣਾ, ਇਹ ਸਾਰੇ ਹਾਈ ਕਮਾਂਡ ਦੇ ਫੈਸਲੇ ਨੇ ਤੇ ਇਹ ਉਹੀ ਦੱਸਣਗੇ।
ਠੀਕ ਹੈ। ਬਾਕੀ ਕੀ ਲੱਗਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ, ਕਿਉਂਕਿ ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਤੁਹਾਡੇ ਜਿਹੜੇ ਵੱਡੇ ਲੀਡਰ MLA ਰਹੇ ਨੇ, ਸਾਬਕਾ ਕੈਬਨਿਟ ਮਿਨਿਸਟਰ ਵੀ ਰਹੇ ਨੇ, ਉਹਨਾਂ 'ਤੇ ਬਹੁਤ ਘੁਟਾਲਿਆਂ ਦੇ ਦੋਸ਼ ਲੱਗੇ ਨੇ ਤੇ ਜੇਲ੍ਹਾਂ ਤੱਕ ਜਾ ਕੇ ਆਏ ਨੇ। ਕੀ ਲੱਗਦਾ ਤੁਹਾਨੂੰ ਕਿ ਇੰਨੇ ਕਰਪਟ ਸੀ, ਇੰਨਾ ਮਤਲਬ ਉਦੋਂ ਕੋਈ ਨਾ ਕੋਈ ਮਤਲਬ ਜੋ ਅੱਜ ਉਹਨਾਂ 'ਤੇ ਦੋਸ਼ ਲੱਗ ਰਹੇ ਨੇ ਉਹ ਕਿੰਨੇ ਕੁ ਸਹੀ ਸਾਬਤ ਹੋਣਗੇ?
ਦੇਖੋ ਜੀ, ਜਦੋਂ ਗਵਰਨਮੈਂਟ ਆਈ ਹੈ 2022 'ਚ, ਬਹੁਤ ਸਾਰੇ ਪੋਲੀਟੀਕਲ, ਮੈਂ ਤਾਂ ਵੈਂਡੇਟਾ ਹੀ ਕਹੂੰਗਾ, ਜਾਂ FIRs ਹੋਈਆਂ ਨੇ ਪਰ ਮਾਨਯੋਗ ਹਾਈ ਕੋਰਟ ਵੱਲੋਂ ਬਹੁਤ ਸਾਰੇ ਸਾਡੇ ਲੀਡਰਾਂ ਨੂੰ, ਕਈਆਂ ਦੀ FIR quash ਵੀ ਹੋਈਆਂ ਨੇ, ਕਈ ਮਾਮਲੇ already high court, honourable high court ਚੱਲ ਰਹੇ ਨੇ।
ਜੀ।
ਜੋ ਹਾਈ ਕੋਰਟ ਜਿਹੜੇ ਮਾਮਲੇ ਚੱਲ ਰਹੇ ਨੇ, ਜੋ ਫੈਸਲਾ ਹੋਊਗਾ ਉਹੀ ਪਾਰਟੀ ਨੂੰ ਮਨਜ਼ੂਰ ਹੋਊਗਾ। ਪਰ ਇਹ ਜਿਹੜੀ ਪੋਲੀਟੀਕਲ ਵੈਂਡੇਟਾ ਵਾਲੀ ਪੋਲਿਟਿਕਸ ਆ, ਇਹ ਮੈਂ ਜੇ ਮੈਂ ਪਰਸਨਲੀ ਕਹਾਂ, ਇਹ ਨਹੀਂ ਹੋਣੀ ਚਾਹੀਦੀ। ਜਿਹੜੀ ਮਰਜ਼ੀ ਗਵਰਨਮੈਂਟ ਹੋਵੇ, ਜੋ ਸੱਚਾਈ ਆ, ਜੇ ਕਿਸੇ ਨੇ ਕੁਝ ਗਲਤ ਕੀਤਾ, ਕੁਝ ਘਪਲਾ ਕੀਤਾ, ਤੇ ਜਿਹੜੀ ਮਰਜ਼ੀ ਗਵਰਨਮੈਂਟ ਹੋਵੇ, ਤੁਸੀਂ ਐਕਸ਼ਨ ਲਓ।
ਜੀ।
ਪਰ ਜਿਹੜੀ ਪੋਲੀਟੀਕਲ ਵੈਂਡੇਟਾ, ਕਿ ਪੋਲੀਟੀਕਲ ਫਾਇਦੇ ਲਈ ਕੋਈ ਪੋਲਿਟਿਕਸ ਜਾਂ ਪਰਚੇ ਕਰਾਉਣੇ ਆ, ਚਾਹੇ ਮੈਂ ਇਹ ਨਹੀਂ ਕਹਿ ਰਿਹਾ ਵੱਡੇ ਲੀਡਰਾਂ ਤੇ, ਜਿਵੇਂ ਆਮ ਲੋਕਾਂ ਦੇ ਵੀ ਜਿਹੜੇ ਪਰਚੇ ਹੁੰਦੇ ਨੇ, ਸਰਪੰਚੀ ਇਲੈਕਸ਼ਨ ਹੋਈ, ਕਿੰਨਾ ਧੱਕਾ ਹੋਇਆ, ਤੇ ਆਮ ਲੋਕਾਂ ਦੇ ਕਿ ਵੀ ਕੋਈ ਇੱਧਰ ਪਾਰਟੀ ਦਾ ਜਾਵੇ ਤੇ ਪਰਚਾ ਕਰ ਦਾਂਗੇ, ਆਪਾਂ ਨੂੰ ਅਕਸਰ ਦੇਖਣ ਨੂੰ ਮਿਲਦਾ।
ਜੀ।
ਪੋਲੀਟੀਕਲ ਪਰਚੇ ਨਹੀਂ ਹੋਣੇ ਚਾਹੀਦੇ। ਬਾਕੀ ਜੋ ਆਨਰੇਬਲ ਹਾਈ ਕੋਰਟ ਜਾਂ ਡਿਸਟ੍ਰਿਕਟ ਕੋਰਟ ਜੋ ਫੈਸਲੇ ਹੋਣਗੇ ਉਹ ਪਾਰਟੀ ਮਨਜ਼ੂਰ ਹੈ।
ਬਾਕੀ ਕੀ ਲੱਗਦਾ ਤੁਹਾਨੂੰ, ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਬਹੁਤ ਲੀਡਰ ਆਗੂ ਇਹ ਵੀ ਕਹਿੰਦੇ ਨੇ ਕਿ ਜਿਹੜੇ ਰਾਜਸੀ ਮਤਲਬ ਰਾਜਨੀਤਿਕ ਜਿਹੜੇ ਪਰਚੇ ਨੇ ਉਹ ਬਹੁਤ ਕੀਤੇ ਜਾ ਰਹੇ ਨੇ, ਜਿਵੇਂ ਬਿਕਰਮ ਸਿੰਘ ਮਜੀਠੀਆ, ਪਹਿਲਾਂ ਉਹਨਾਂ ਤੇ ਚਿੱਟੇ ਦੀ ਗੱਲਬਾਤ ਹੁੰਦੀ ਸੀ, ਨਸ਼ਾ ਤਸਕਰ ਦੀ, ਹੁਣ ਆਮਦਨ ਤੋਂ ਵੱਧ ਮਤਲਬ ਜਾਇਦਾਦ ਦਾ ਮਾਮਲਾ ਆਇਆ, ਉਹਨਾਂ ਨੂੰ ਜੇਲ੍ਹ ਭੇਜਿਆ। ਕਿਵੇਂ ਦੇਖਦੇ ਹੋ ਮਾਮਲੇ ਨੂੰ ਤੁਸੀਂ?
ਦੇਖੋ ਜੀ, ਉਹ ਹੁਣ ਜੋ ਆਪਣੇ, ਕਿਉਂਕਿ ਮਜੀਠੀਆ ਸਾਹਿਬ ਅਕਾਲੀ ਦਲ ਦੇ ਨੁਮਾਇੰਦੇ ਨੇ, ਜੋ ਆਮ ਆਦਮੀ ਪਾਰਟੀ ਦੇ ਜੋ ਉਹਨਾਂ ਨੇ ਪਰਚੇ ਕੀਤੇ ਨੇ, ਜੋ ਉਹਨਾਂ ਲੀਗਲ ਜੋ ਆਪਣਾ ਉਹ ਪ੍ਰੋਸੀਡਿੰਗਸ ਕਰ ਰਹੇ ਨੇ, ਉਹ ਜੋ ਉਹੀ ਬਿਹਤਰ ਦੱਸ ਸਕਦੇ ਨੇ, ਉਹਨਾਂ ਦੇ ਵਕੀਲ ਬਿਹਤਰ ਦੱਸ ਸਕਦੇ ਨੇ। ਮੇਰਾ ਨਹੀਂ ਲੱਗਦਾ ਕਿ ਮੈਂ ਇਸ ਗੱਲ ਤੇ ਕੋਈ ਟਿੱਪਣੀ ਕਰਾਂ।
ਠੀਕ ਹੈ। ਬਾਕੀ ਹਲਕਾ ਨਾਭਾ 'ਚ ਹੁਣ ਤੁਸੀਂ ਵੋਟਰਾਂ ਨੂੰ ਵੀ ਮਿਲ ਰਹੇ ਹੋ, ਪਿੰਡਾਂ 'ਚ ਜਾ ਰਹੇ ਹੋ, ਤੇ ਇਹ ਤੁਹਾਨੂੰ ਕੋਈ ਇਸ਼ਾਰਾ ਮਿਲਿਆ ਹਲਕਾ ਨਾਭਾ ਦਾ, ਕਿਉਂਕਿ ਆਉਣ ਵਾਲੇ ਸਮੇਂ 'ਚ ਟਿਕਟਾਂ ਦੀ ਵੰਡ ਹੋਣੀ ਆ, 2027 ਨੇੜੇ ਆ, ਤੇ ਉੱਥੇ ਦੀ ਸ਼ੁਰੂਆਤ ਕਿਵੇਂ ਕੀਤੀ ਤੁਸੀਂ?
ਦੇਖੋ ਜੀ, ਮੈਂ ਪੰਜਾਬ ਸਟੇਟ ਐਸਸੀ ਕਮਿਸ਼ਨ 2021 ਤੋਂ ਲੈ ਕੇ 24 ਤੱਕ ਉੱਥੇ ਰਿਹਾ।
ਜੀ।
ਜਦੋਂ ਮੇਰੀ ਟਰਮ ਪੂਰੀ ਹੋਈ, ਕਿਉਂਕਿ ਮੇਰੇ ਪਾਪਾ ਵੀ ਪਹਿਲਾਂ MLA ਰਹੇ ਨੇ ਸ਼ੁਤਰਾਣੇ ਤੋਂ, ਤਾਂ ਪੋਲਿਟਿਕਸ ਸਾਡੇ ਖੂਨ 'ਚ ਹੈ ਤੇ ਲੋਕ ਸੇਵਾ ਕਰਨੀ ਹੈ, ਦਿਲੋਂ ਕਰਨੀ ਹੈ ਕੋਈ ਉਹ ਨਹੀਂ ਕਿ ਵੀ ਆਹ ਅਹੁਦਾ ਮਿਲੇ ਜਾਂ ਆਹ ਮਿਲੇ, ਦਿਲੋਂ ਲੋਕਾਂ ਦੀ ਸੇਵਾ ਕਰਨੀ ਆ।
ਜੀ। ਜੀ।
ਤੇ ਇਸੀ ਤਹਿਤ ਮੈਨੂੰ ਨਾਭਾ ਮੈਨੂੰ ਚੰਗਾ ਸ਼ਹਿਰ ਲੱਗਿਆ, ਰਿਆਸਤੀ ਸ਼ਹਿਰ ਹੈ, ਲੋਕ ਚੰਗੇ ਨੇ।
ਜੀ।
ਮੈਂ ਤਾਂ ਇੱਕ ਵਾਰੀ ਦਸੰਬਰ ਦੇ ਮਹੀਨੇ 'ਚ ਮੈਂ ਬੜੇ ਸਾਫ਼ ਦੱਸ ਦੇਣਾ, ਮੈਂ ਬੜਾ ਖੁੱਲ੍ਹ ਕੇ ਦੱਸ ਦੇਣਾ, ਨਾਭੇ ਮੈਂ ਕਦੇ ਨਹੀਂ ਵਿਚਰਿਆ, ਮੇਰਾ ਇੱਥੇ ਕੋਈ ਜਾਣ ਪਛਾਣ ਨਹੀਂ। ਪਾਪਾ ਦੇ ਬਹੁਤ ਕੰਟੈਕਟ ਨੇ ਕਿਉਂਕਿ MLA ਰਹੇ ਨੇ। ਮੈਂ ਨਾਭੇ ਦਸੰਬਰ 'ਚ ਦੋ ਤਿੰਨ ਘਰਾਂ 'ਚ ਗਿਆ ਸੀਗਾ ਕਿਸੇ ਫੰਕਸ਼ਨ ਤੇ, ਮੈਂ ਵੀਡੀਓ ਪਾਈ। ਉਸ ਤੋਂ ਬਾਅਦ ਨਾਭੇ ਦੇ ਲੋਕਾਂ ਨੇ, ਮੈਂ ਸੋਸ਼ਲ ਮੀਡੀਆ ਥੋੜ੍ਹਾ ਐਕਟਿਵ ਰਹਿਣਾ, ਲੋਕ ਆਪ ਬੁਲਾਉਣ ਲੱਗੇ, ਤੁਸੀਂ ਸਾਡੇ ਪਿੰਡ ਇੱਥੇ ਆਓ, ਸਾਡੇ ਘਰੇ ਆਓ। ਜੋ ਲੋਕਾਂ ਦਾ ਪਿਆਰ ਮਿਲਿਆ, ਤੇ ਤੁਸੀਂ ਇਹ ਵੇਖੋ ਨਾ, ਇੱਕ ਨਵੇਂ ਬੰਦੇ ਨੂੰ ਇੱਕ ਹਲਕੇ 'ਚ ਵੜਨਾ ਬੜਾ ਔਖਾ ਹੁੰਦਾ। ਆ 5-6 ਮਹੀਨੇ ਦੀ ਵਰਕਿੰਗ ਹੋ ਗਈ ਹੈ ਜੀ। ਆਨਲਾਈਨ ਮੈਂ ਮਤਲਬ ਕਿ ਤੁਹਾਡੇ ਸਾਹਮਣੇ ਮੈਂ ਕਹਿ ਰਿਹਾ, Facebook ਤੇ Instagram ਤੇ ਘੱਟੋ ਘੱਟ 40 ਤੋਂ 50 ਪਿੰਡ ਸਾਡੇ ਕਵਰ ਹੋ ਚੁੱਕੇ ਨੇ। ਮੌਜੂਦਾ ਪੰਚਾਇਤਾਂ ਇਰਰਿਸਪੈਕਟਿਵ ਜਿਹੜੀ ਮਰਜ਼ੀ ਪਾਰਟੀ ਦੇ ਨੇ, ਕਿਉਂਕਿ ਇੱਕ ਕਮਿਸ਼ਨ 'ਚ ਰਹਿੰਦੇ ਹੋਏ ਮੈਂ ਕੋਈ ਭੇਦਭਾਵ ਨਹੀਂ ਕੀਤਾ ਕਿ ਤੂੰ ਇਹ ਪਾਰਟੀ ਦਾ ਬੰਦਾ, ਮੈਂ ਤੇਰਾ ਆਹ ਕੰਮ ਨਹੀਂ ਕਰਨਾ। ਮੈਂ ਹਰੇਕ ਦੇ ਕੰਮ ਕੀਤੇ। ਤਾਂ ਇਰਰਿਸਪੈਕਟਿਵ ਮੌਜੂਦਾ ਪੰਚਾਇਤਾਂ ਨੇ, ਸਰਪੰਚਾਂ ਨੇ ਸਰੋਪੇ ਪਾਏ ਨਾਭੇ ਦੇ ਤੇ ਮੈਨੂੰ ਬੁਲਾਉਂਦੀਆਂ ਨੇ, ਮਾਣ ਸਤਿਕਾਰ ਦਿੰਦੇ ਨੇ। ਹੁਣ ਜੇ ਲੋਕੀ ਇੰਨਾ ਮਾਣ ਸਤਿਕਾਰ ਦੇ ਰਹੇ ਨੇ, ਇਨਕਲੂਡਿੰਗ ਵਾਰਡਸ ਜੋ ਸਾਡੇ ਸ਼ਹਿਰ ਵਾਲੇ ਨੇ, ਜੇ ਮਾਣ ਸਤਿਕਾਰ ਦੇ ਰਹੇ ਨੇ, ਉਹ ਕਹਿੰਦੇ ਤੁਸੀਂ ਇੱਕ ਐਜੂਕੇਟਿਡ ਬੰਦੇ ਹੋ ਕਿ ਪੜ੍ਹਿਆ ਲਿਖਿਆ ਬੰਦਾ ਸਾਡੇ ਨਾਭੇ ਹਲਕੇ 'ਚ ਆ ਰਿਹਾ। ਦੇਖੋ ਜੀ, ਤਿਆਰੀ ਕਰਨੀ, ਇਲੈਕਸ਼ਨ ਲੜਨੀ ਤਾਂ ਮੇਰਾ ਤਾਂ ਹੈਗਾ ਕਿ ਮੈਂ ਇਲੈਕਸ਼ਨ ਲੜਨੀ ਹੈ। ਤਿਆਰੀ ਕਰਨੀ ਹਰ ਕਿਸੇ ਦਾ ਅਧਿਕਾਰ ਹੈ, ਇਕੱਲਾ ਮੈਂ ਨਹੀਂ, ਹਰੇਕ ਹਲਕੇ 'ਚ ਕੋਈ ਵੀ ਤਿਆਰੀ ਕਰ ਸਕਦਾ ਕਿਉਂਕਿ ਅਖੀਰ 'ਚ ਅਸੀਂ ਕਾਂਗਰਸ ਪਾਰਟੀ ਨੂੰ ਬੂਥ ਲੈਵਲ ਤੱਕ ਮਜ਼ਬੂਤ ਕਰਨਾ ਨਾ, ਤੇ ਤਿਆਰੀ ਤਾਂ ਕੋਈ ਵੀ ਕਰ ਸਕਦਾ। ਜੇ ਲੋਕਾਂ ਦੀ ਐਕਸੈਪਟੇਬਿਲਿਟੀ ਹੋਊਗੀ, ਲੋਕੀ ਚਾਹਣਗੇ, ਲੋਕੀ ਪਿਆਰ ਦੇਣਗੇ, ਤੇ ਜੇ ਆਪਦੇ ਕੋਈ ਆਪਦੇ ਵਿਹੜੇ ਵਾੜੂਗਾ ਤਾਂ ਹੀ ਆਪਾਂ ਜਾਵਾਂਗੇ ਨਾ, ਐਂ ਤਾਂ ਬੰਦਾ ਮਹੀਨਾ ਗੇੜੇ ਕੱਢ ਕੇ ਥੱਕ ਜਾਊਗਾ।
ਠੀਕ ਹੈ, ਯਾਨੀ ਕਿ ਤਿਆਰੀ ਤੁਸੀਂ ਕਰ ਰਹੇ ਹੋ, ਹਾਈ ਕਮਾਂਡ ਨੇ ਦੇਖਣਾ ਕਿ ਕਿੱਥੋਂ।
ਬਿਲਕੁਲ। ਹਾਈ ਕਮਾਂਡ ਦਾ ਫੈਸਲਾ ਜੀ, ਹਾਈ ਕਮਾਂਡ ਨੇ ਗਰਾਊਂਡ ਰਿਐਲਿਟੀ ਦੇਖਣੀ ਆ ਕਿ ਐਕਸੈਪਟੇਬਿਲਿਟੀ ਦੇਖਣੀ, ਲੋਕਾਂ 'ਚ ਪਿਆਰ ਦੇਖਣਾ ਲੋਕ ਤੁਹਾਡੀ, ਕਿਉਂਕਿ ਹਾਈ ਕਮਾਂਡ ਨੇ ਵੀ ਸਾਡੇ ਪ੍ਰਧਾਨ ਜੀ ਹੋ ਗਏ, ਰਾਹੁਲ ਗਾਂਧੀ ਜੀ ਹੋ ਗਏ, ਉਹਨਾਂ ਦਾ ਵੀ ਇਹ ਟੀਚਾ 'ਚ ਤੁਸੀਂ ਬਿਆਨ ਸੁਣੇ ਹੋਣਗੇ ਕਿ ਬੇਦਾਗ ਪੜ੍ਹੇ ਲਿਖੇ ਨੌਜਵਾਨ ਅਸੀਂ ਸਿਆਸਤ ਲੈ ਕੇ ਆਉਣੇ ਨੇ ਤਾਂ ਕਿ ਅਗਲੀ ਪੀੜ੍ਹੀ ਵੀ ਤਾਂ ਤਿਆਰ ਹੋਵੇ ਸਿਆਸਤ ਲਈ। ਤਾਂ ਕਿਵੇਂ ਤਿਆਰ ਹੋਊਗੀ?
ਠੀਕ ਹੈ,
ਤਾਂ ਹੀ ਤਿਆਰ ਹੋਊਗੀ ਨਾ। ਤੇ ਤਿਆਰੀ ਕਰਨੀ, ਲੋਕਾਂ 'ਚ ਵਿਚਰਨਾ, ਇਹ ਮੇਰਾ ਹੱਕ ਵੀ ਆ, ਇਹ ਤਾਂ ਜੀ ਮੈਂ ਕਰੂੰ।
ਠੀਕ ਹੈ। ਮੋਹੀ ਸਾਹਿਬ, ਕਿਵੇਂ ਦੇਖਦੇ ਹੋ ਪਿਛਲੇ ਸਮੇਂ ਦੌਰਾਨ ਹਲਕਾ ਨਾਭਾ ਨੂੰ ਜੇ ਦੇਖੀਏ, ਸਾਧੂ ਸਿੰਘ ਧਰਮਸੋਤ ਸਾਬਕਾ MLA ਰਹੇ ਨੇ, ਸਾਬਕਾ ਕੈਬਨਿਟ ਮਿਨਿਸਟਰ, ਅਤੇ ਸਾਬਕਾ MLA ਕਾਕਾ ਰਣਦੀਪ ਸਿੰਘ, ਪਿਛਲੇ ਸਮੇਂ 'ਚ ਇਹ ਲੱਗਦਾ ਸੀ ਕਿ ਦੋਨਾਂ ਦੀ ਗੁੱਟਬੰਦੀ ਆ ਜੀ। ਹੁਣ ਸੰਵਿਧਾਨ ਬਚਾਓ ਰੈਲੀ ਹੋਈ, ਉਸ ਦਿਨ ਰਾਜਾ ਵੜਿੰਗ ਵੀ ਆਏ ਨੇ ਕਾਂਗਰਸ ਪਾਰਟੀ ਦੇ ਪ੍ਰਧਾਨ, ਉੱਥੇ ਇਹ ਗੱਲ ਕਹੀ ਗਿਆ ਕਿ ਸਾਰੀ ਕਾਂਗਰਸ ਪਾਰਟੀ ਇਕੱਠੀ ਆ, ਕਾਕਾ ਰਣਦੀਪ ਸਿੰਘ ਤੇ ਸਾਬਕਾ ਕੈਬਨਿਟ ਮੰਤਰੀ ਨੇ ਸਾਧੂ ਸਿੰਘ ਧਰਮਸੋਤ, ਕਿ ਉਹਨਾਂ ਦੇ ਜਿਹੜੇ ਵੋਟਰ ਨੇ ਉਹ ਇਕੱਠੇ ਨੇ, ਕੋਈ ਗੁੱਟਬੰਦੀ ਨਹੀਂ, ਕਿ ਇੱਕ ਆ। ਕਿਤੇ ਹੁਣ ਸਾਧੂ ਸਿੰਘ ਧਰਮਸੋਤ ਇਹ ਤਾਂ ਨਹੀਂ ਸੋਚਣਗੇ ਵੀ ਕਿਵੇਂ ਮੋਹੀ ਜੀ ਮੇਰੇ ਹਲਕੇ 'ਚ ਆ ਰਹੇ ਨੇ ਜਾਂ ਕੀ ਕਰ ਰਹੇ ਨੇ?
ਦੇਖੋ ਜੀ, ਕਾਕਾ ਰਣਦੀਪ ਜੀ ਸਾਡੇ ਫਾਰਮਰ ਮਿਨਿਸਟਰ ਬੜੇ ਸਾਡੇ ਸਤਿਕਾਰਯੋਗ ਨੇ, ਅਮਲੋਹ ਤੋਂ ਨੁਮਾਇੰਦਗੀ ਕਰਦੇ ਨੇ ਨਾਭੇ ਤੋਂ ਕਿੰਨੀ ਵਾਰ MLA ਰਹੇ ਨੇ। ਇਨਫੈਕਟ ਉਹਨਾਂ ਦਾ ਘਰ ਵੀ ਨਾਭੇ 'ਚ ਹੀ ਆ। ਤੇ ਜੋ ਵੀ ਦੇਖੋ ਜੀ, ਉਹ ਬਲਾਕ ਰੈਲੀ ਜਦੋਂ ਉੱਧਰ ਹੋਈ ਸੀ ਵਿਧਾਨ ਸਭਾ, ਮੈਂ ਵੀ ਉੱਥੇ ਸੀਗਾ। ਇਨਫੈਕਟ ਪ੍ਰਧਾਨ ਜੀ ਦੇ ਗੱਡੀ 'ਚ ਬਹਿ ਕੇ ਹੀ ਮੈਂ ਨਾਲ ਉੱਥੇ ਗਿਆ।
ਠੀਕ ਹੈ।
ਫਿਰ ਜਿਹੜੀ ਤੁਹਾਡੀ ਗੱਲ ਆ ਕਿ ਵੀ ਗੁੱਟਬਾਜੀ ਵਾਲੀ ਗੱਲ, ਤੇ ਪ੍ਰਧਾਨ ਜੀ ਮੈਨੂੰ ਨਾਲ ਹੀ ਨਾ ਬਿਠਾ ਕੇ ਲੈ ਕੇ ਜਾਂਦੇ, ਮੈਂ ਉਹਨਾਂ ਗੱਡੀ 'ਚ ਬਹਿ ਕੇ ਸਟੇਜ ਦੇ ਉੱਪਰ ਬੈਠਾ।
ਠੀਕ ਹੈ।
ਹਲਕਾ ਇੰਚਾਰਜ ਤਾਂ ਹਲੇ ਕੋਈ ਹੋਰ ਨਹੀਂ। ਸੋ ਕਹਿਣ ਦਾ ਮਤਲਬ ਇਹ ਹੈ ਕਿ ਵੀ ਜੇ ਮੈਂ ਆਪਦਾ ਕੰਮ ਕਰ ਰਿਹਾ, ਮੈਂ ਯੂਥ ਨੂੰ ਐਕਟਿਵ ਕਰ ਰਿਹਾ ਨਾਭੇ 'ਚ, ਜਿਹੜੇ ਸਾਡੇ ਪੁਰਾਣੇ ਨਾਰਾਜ਼ ਕਾਂਗਰਸੀ ਨੇ ਉਹਨਾਂ ਕੋਲ ਘਰੇ ਜਾ ਜਾ ਕੇ ਜੇ ਮੈਂ ਐਕਟਿਵ ਕਰ ਰਿਹਾ ਤਾਂ ਪਾਰਟੀ ਵੀ ਤਾਂ ਸੋਚ ਰਹੀ ਹੈ ਜੇ ਇਹ ਮੁੰਡਾ ਕੰਮ ਕਰ ਰਿਹਾ, ਕੰਮ ਤਾਂ ਪਾਰਟੀ ਲਈ ਕਰ ਰਿਹਾ ਨਾ। ਹੁਣ ਉੱਥੇ ਕਾਕਾ ਜੀ ਵੀ ਸੀਗੇ, ਸਾਡੇ ਸਾਧੂ ਸਿੰਘ ਜੀ ਵੀ ਸੀਗੇ, ਮੈਂ ਵੀ ਸੀਗਾ, ਸਟੇਜ ਤੇ ਬੈਠੇ ਸੀਗੇ, ਕੋਈ ਇਹ ਤਾਂ ਨਹੀਂ ਕੋਈ ਗੁੱਟਬਾਜੀ ਹੋ ਗਈ, ਕਿਉਂਕਿ ਮੇਨ ਮਕਸਦ ਸਾਡਾ ਇਹ ਆ ਕਿ ਵੀ 2027 ਚ ਨਾਭੇ ਚ ਕਾਂਗਰਸ ਜਿੱਤੇ ਤੇ ਪੂਰੇ ਪੰਜਾਬ, ਸਮੁੱਚੇ ਪੰਜਾਬ ਸਾਡੀ ਸਰਕਾਰ ਬਣੇ।
ਜੀ ਬਿਲਕੁਲ। ਮੋਹਿਤ ਜੀ, ਤੁਸੀਂ ਨੌਜਵਾਨ ਹੋ, ਤੁਹਾਨੂੰ ਕੀ ਲੱਗਦਾ ਹੁਣ ਜਿਹੜੇ ਵੋਟਰ ਨੇ, ਪੰਜਾਬ ਦੇ ਵੋਟਰ ਨੇ, ਉਹਨਾਂ ਦੀ ਕੀ ਸੋਚ ਆ, ਕੀ ਮਾਈਂਡ ਆ? ਕਿਉਂਕਿ ਪਹਿਲਾਂ ਤਾਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਸੀਐਮ ਭਗਵੰਤ ਮਾਨ ਕਹਿ ਰਹੇ ਤੇ ਕਿ ਜਿਹੜੇ ਲੀਡਰ ਨੇ, ਜਿਹੜੀਆਂ ਪਾਰਟੀਆਂ ਨੇ, ਉਹ ਗਲੀਆਂ ਨਾਲੀਆਂ ਤੋਂ ਨਹੀਂ ਉੱਪਰ ਉੱਠੇ ਜੀ, ਗਲੀਆਂ ਨਾਲੀਆਂ ਦੀ ਚੱਲਦਾ ਪਿਛਲੇ 70 ਸਾਲ ਤੋਂ ਗਲੀਆਂ ਨਾਲੀਆਂ ਦਾ ਨਹੀਂ ਪੂਰਾ ਕੰਮ ਹੋਇਆ। ਤੁਹਾਨੂੰ ਕੀ ਲੱਗਦੀ ਹੈ ਕਿ ਉਹਨਾਂ ਦੀ ਸੋਚ ਜਿਹੜੇ ਪੰਜਾਬ ਦੇ ਵੋਟਰ ਨੇ ਕੀ ਅੱਜ ਦੀ?
ਦੇਖੋ ਜੀ, ਮੈਂ ਜਿਵੇਂ ਤੁਸੀਂ ਗਲੀਆਂ ਨਾਲੀਆਂ ਵਾਲੀਆਂ ਗੱਲ ਕੀਤੀਆਂ ਨੇ, ਜੇ ਤੁਸੀਂ ਨਾਭੇ ਦੀ ਗੱਲ ਕਰੋ, ਤੁਹਾਨੂੰ ਲੱਗਦਾ ਕਿ ਵੀ ਗਲੀਆਂ ਨਾਲੀਆਂ ਵਿੱਚ ਕੰਮ ਹੋ ਗਿਆ ਹੈਗਾ? ਤੁਹਾਨੂੰ ਲੱਗਦਾ ਕਿ ਪਾਣੀ ਨਿਕਾਸੀ ਚੰਗੀ ਤਰ੍ਹਾਂ ਹੁਣ ਵੀ ਹੋ ਗਈ ਹੈ? ਜੇ ਆਪਾਂ ਵਾਰਡਾਂ 'ਚ ਜਾਈਏ, ਕਈ ਵਾਰਡਾਂ ਮਾੜਾ ਜਿਹਾ ਮੀਂਹ ਪੈ ਜਾਂਦਾ ਤੇ ਪਾਣੀ ਉਵੇਂ ਹੋ ਜਾਂਦਾ। ਤੇ ਇਹੀ ਮੈਂ ਕਹਿੰਦਾ 60-70 ਸਾਲਾਂ 'ਚ ਆਪਾਂ ਗਲੀਆਂ ਨਾਲੀ 'ਚ ਬਾਹਰ ਕਿਉਂ ਨਹੀਂ ਆਏ? ਮੇਨ ਗੱਲਾਂ ਕੀ ਸੀਗੀਆਂ? ਯੂਥ ਨੂੰ ਰੋਜ਼ਗਾਰ ਮਿਲੇ, ਰੋਜ਼ਗਾਰ ਮਿਲਣ ਲਈ ਰੋਜ਼ਗਾਰ ਤੁਹਾਨੂੰ ਉਤਪਤੀ ਕਰਨੀ ਪਊਗੀ, ਇੰਪਲੋਇਮੈਂਟ ਜਨਰੇਸ਼ਨ ਕਰਨੀ ਪਊਗੀ। ਸਾਡਾ ਜਿਹੜਾ ਯੂਥ ਆ ਕਿ ਵੀ ਹੁਣ ਇਹ ਗਲੀਆਂ ਨਾਲੀ ਤੱਕ ਸੀਮਿਤ ਰਹਿ ਗਏ ਤੇ ਵੀ ਬਾਹਰ ਜਾ ਰਹੇ ਨੇ। ਹੁਣ ਦੇਖੋ ਇੱਥੋਂ ਗੱਲ, ਯੂਥ ਸਾਡਾ ਪੋਲਿਟਿਕਸ ਬਹੁਤ ਘੱਟ ਆ ਰਿਹਾ। ਉਹ ਕਹਿੰਦਾ ਜੀ 20-25 ਲੱਖ ਮੈਂ ਪੋਲਿਟਿਕਸ ਲਾ ਕੇ ਬਾਅਦ ਚੋਂ ਫਿਰ ਉਹੀ ਬੰਦੇ ਇੱਧਰੋਂ ਗਏ ਉੱਧਰ ਆ ਗਏ, ਅੱਗੇ ਉਹ ਹੋ ਜਾਂਦੇ ਨੇ ਜਿਹੜੇ ਪੈਸੇ ਕਮਾਈ ਹੁੰਦੇ ਬੰਦਿਆਂ ਨੇ, ਤੇ ਯੂਥ ਬਾਹਰ ਜਾਣ ਲੱਗ ਗਿਆ। ਇਹ ਵੀ ਤਾਂ ਆਪਾਂ ਰੋਕਣਾ। ਤਾਂ ਇਸ ਕਰਕੇ ਜਿਹੜੀ ਡਿਵੈਲਪਮੈਂਟ ਦੀ ਗੱਲਾਂ ਨੇ ਉਹ ਆਪਾਂ ਨੂੰ ਕਰਨੀ ਚਾਹੀਦੀ। ਗਲੀ ਨਾਲ ਤਾਂ ਹੁਣ ਵੀ ਕਿਹੜਾ ਬਾਹਰ ਆ ਗਏ ਦੱਸੋ ਜੀ ਤੁਸੀਂ ਆਪੇ, ਤੁਸੀਂ ਤਾਂ ਵਿਚਰਦੇ ਹੋ, ਤੁਸੀਂ ਰਹਿੰਦੇ ਹੋ, ਕਿ ਪਾਣੀ ਨਿਕਾਸੀ ਹੋਣ ਲੱਗੀ? ਜਿਹੜਾ ਪਿੱਛੇ 2-3 ਦਿਨਾਂ ਰੌਲਾ ਪੈ ਰਿਹਾ ਕੂੜੇ ਦਾ, ਗੰਦ ਦਾ, ਕੀ ਉਹ ਚੱਕਿਆ ਗਿਆ? ਕਿ ਡੰਪਿੰਗ ਹੋ ਗਈ ਹੈ?
ਤੁਹਾਨੂੰ ਕੀ ਲੱਗਦਾ ਇਹ ਰਾਜਨੀਤੀ ਹੁੰਦੀ ਆ? ਕਿਉਂਕਿ ਹਰ ਵਾਰ ਹਰ ਪਾਰਟੀ ਆਉਂਦੀ ਆ ਕਿ ਅਸੀਂ ਐਵੇਂ ਕਰ ਦਾਂਗੇ, ਅਸੀਂ ਡੰਪ ਬਣਾਤੇ ਜੀ, ਅਸੀਂ ਬਹੁਤ ਵਧੀਆ ਕਰਤਾ, ਗਲੀਆਂ ਨਾਲੀਆਂ ਦਾ ਕੰਮ ਵਧੀਆ ਕਰਤਾ, ਡੰਪ ਚੇਂਜ ਕਰਤੇ, ਨਾਭੇ 'ਚ ਹੁਣ ਹੋ ਰਿਹਾ ਲਗਾਤਾਰ। ਤੇ ਇਹ ਤੇ ਕੀ ਲੱਗਦਾ ਤੁਹਾਨੂੰ, ਰਾਜਨੀਤੀ ਹੋ ਰਹੀ ਆ ਕਿ ਹਰੇਕ ਕਹਿ ਦਿੰਦੇ ਨੇ ਪਰ ਕੰਮ ਉੱਥੇ ਦਾ ਉੱਥੇ ਰਹਿੰਦਾ ਜੀ?
ਦੇਖੋ ਜੀ, ਕੋਈ ਵੀ ਕੰਮ ਆ, ਚਾਹੇ ਪੋਲਿਟਿਕਸ ਹੈ, ਚਾਹੇ ਤੁਸੀਂ ਐਮਐਸਸੀ ਚੋਂ ਜਾਂ ਕੋਈ ਵੀ ਤੁਸੀਂ ਸਿਵਲ ਸਰਵਿਸਿਜ਼ ਹੋ, ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ, ਤੁਹਾਡੀ ਨੀਅਤ ਠੀਕ ਹੋਣੀ ਚਾਹੀਦੀ ਹੈ ਕੰਮ ਕਰਨ ਲਈ। ਕੋਈ ਕੰਮ ਨਾ ਕੋਈ ਔਖਾ ਨਹੀਂ ਹੈਗਾ, ਹਰ ਕੋਈ ਕੰਮ ਹੋ ਜਾਂਦਾ, ਪਰ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਜੇ ਆਪਣੀ ਨੀਅਤ ਹੀ ਨਹੀਂ ਹੈਗੀ ਕਿ ਵੀ ਆਪਾਂ ਇੱਕ ਕੋਈ ਆਪਣੇ ਸੂਬੇ ਦਾ ਜਾਂ ਇੱਕ ਕੋਈ ਆਪਣੇ ਹਲਕੇ ਦਾ ਸੁਧਾਰ ਲਿਆਈਏ, ਤਾਂ ਨਹੀਂ ਆ ਸਕਦਾ ਸੁਧਾਰ।
ਬਿਲਕੁਲ। ਹਲਕਾ ਨਾਭਾ ਤੋਂ ਐਮਐਲਏ ਨੇ ਗੁਰਦੇਵ ਸਿੰਘ ਦੇਵਮਾਨ, ਕੀ ਲੱਗਦਾ ਉਹਨਾਂ ਦੀ ਕਾਰਗੁਜ਼ਾਰੀ? ਤੁਸੀਂ ਪਿੰਡਾਂ 'ਚ ਜਾਂਦੇ ਹੋ, ਸੁਣਦੇ ਹੋ, ਵੋਟਰਾਂ ਨਾਲ ਗੱਲ ਕਰਦੇ ਹੋ, ਕੀ ਲੱਗਦਾ ਉਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਹੈ ਹੁਣ ਤੱਕ?
ਦੇਖੋ ਜੀ, ਦੇਵਮਾਨ ਜੀ ਸਾਡੇ ਐਮਐਲਏ ਨੇ, ਕਿਉਂਕਿ ਚਾਹੇ ਉਹ ਐਮਐਲਏ ਆਮ ਆਦਮੀ ਪਾਰਟੀ ਦੇ ਨੇ, ਪਰ ਉਹਨਾਂ ਦੀ ਮੁੱਢਲੀ ਜ਼ਿੰਮੇਵਾਰੀ ਪੂਰੇ ਹਲਕੇ ਦੇ ਲੋਕਾਂ ਦੇ ਲਈ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਨਾ ਹੋਵੇ।
ਠੀਕ ਹੈ।
ਲੋਕ ਜਿਵੇਂ ਮੈਂ ਹੁਣ ਜਿੰਨਾ ਕਿ ਮੈਂ 5-6 ਮਹੀਨੇ ਹੋ ਗਏ ਵਿਚਰਦੇ ਨੂੰ, ਇੱਕ ਤਾਂ ਜੋ ਕਈ ਲੋਕਾਂ ਦੇ ਬੜੇ ਮੁੱਦੇ ਨੇ, ਇਨਕਲੂਡਿੰਗ ਪੰਚਾਇਤਾਂ ਦੇ, ਕਿ ਸਾਨੂੰ ਫੰਡਸ ਨਹੀਂ ਆ ਰਹੇ, ਪ੍ਰੋਪਰ ਫੰਡ ਐਲੋਕੇਸ਼ਨ ਨਹੀਂ ਹੋ ਰਹੀ। ਕਿ ਕਈਆਂ ਨੇ ਹੁਣ ਜੇ ਕੋਈ ਸਰਪੰਚ ਬਣੇ ਤਾਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ, ਸਰਪੰਚ ਤਾਂ ਪੂਰੇ ਪਿੰਡ ਦਾ ਨਾ, ਜੇ ਪਿੰਡ ਦੇ ਕੰਮ ਹੀ ਨਹੀਂ ਹੋਣਗੇ ਤਾਂ ਫਿਰ ਸਰਪੰਚ ਕਾਹਦਾ? ਇਦਾਂ ਹੀ ਜਿਹੜੇ ਐਮਐਲਏ ਹੁੰਦੇ ਨੇ, ਉਹ ਪੂਰੇ ਵਿਧਾਨ ਸਭਾ ਦੇ ਨੇ, ਤੇ ਉਹ ਉਹਨਾਂ ਨੂੰ ਕਿਸੇ ਦੀ ਇੰਨੀ ਮਤਭੇਦ ਨਹੀਂ ਕਰਨਾ ਚਾਹੀਦਾ। ਵੈਸੇ ਮੈਨੂੰ ਲੱਗਦਾ ਉਹ ਕਰਦੇ ਵੀ ਨਹੀਂ ਹੈ, ਪਰ ਉਹ ਉਵੇਂ ਡਿਵੈਲਪਮੈਂਟ ਨਹੀਂ ਹੋ ਰਹੀ ਜਿਵੇਂ ਹੋਣੀ ਚਾਹੀਦੀ ਸੀ। ਸਰਪੰਚਾਂ ਦੀ ਗੱਲ ਹੋ ਗਈ ਤੇ ਆ ਗਲੀਆਂ ਨਾਲੀਆਂ ਵਾਲੀ ਗੱਲਾਂ ਹੋ ਗਈਆਂ, ਜਿੰਨਾ ਕਿ ਮੈਂ ਲੋਕਾਂ ਤੋਂ ਮੈਂ ਸੁਣਦਾ। ਤੇ ਇੱਕ ਜਿਹੜੇ ਆ ਪਿੱਛੇ ਦੇ ਸਨੈਚਿੰਗ ਦੀ ਬੜਾ ਰੌਲਾ ਪਿਆ ਹੁੰਦਾ ਸੀਗਾ, ਇਹ ਵਾਰਡਸ ਵਾਲੇ ਦੱਸਦੇ ਨੇ ਕਿ ਇੱਥੇ ਚੋਰੀਆਂ ਬਹੁਤ ਹੁੰਦੀਆਂ ਨੇ। ਪਲੱਸ ਸੋਲਰ ਲਾਈਟਸ ਦੀਆਂ ਗੱਲਾਂ ਹੋ ਗਈਆਂ, ਕਈ ਕਈ ਰੋਡਸ ਤਾਂ ਜਮੀਏ ਹਨੇਰੇ ਹੋਏ ਪਏ ਨੇ, ਜੋ ਆਪਾਂ ਨੂੰ ਉੱਥੇ ਲੋਕ ਦੱਸਦੇ, ਜੋ ਇਹ ਬੇਸਿਕ ਪ੍ਰੋਬਲਮਸ ਨੇ, ਵੱਡੀਆਂ ਗੱਲਾਂ ਤਾਂ ਕੋਈ ਹੈ ਹੀ ਨਹੀਂ ਇੰਨੀਆਂ।
ਬਿਲਕੁਲ, ਆਮ ਆਦਮੀ ਪਾਰਟੀ ਇੱਕ ਬਦਲਾਅ ਵਾਲੀ ਪਾਰਟੀ ਸੀ ਕਿ ਬਦਲਾਅ ਆਇਆ ਪੰਜਾਬ 'ਚ। ਕੀ ਲੱਗਦਾ ਤੁਹਾਨੂੰ, ਦੂਜੀਆਂ ਪਾਰਟੀਆਂ ਨੂੰ ਕੁਝ ਬਦਲਾਅ ਆਇਆ? ਤੁਹਾਡਾ ਨਜ਼ਰੀਆ ਕੀ ਕਹਿੰਦਾ ਇਹ ਗੱਲ?
ਮੈਂ ਤਾਂ ਜੀ ਉਹੀ ਗੱਲ ਪਹਿਲਾਂ ਵੀ, ਜੇ ਨੀਅਤ ਤੁਹਾਡੀ ਹੈਗੀ ਆ, ਜਿਹੜੀ ਮਰਜ਼ੀ ਪਾਰਟੀ ਹੋਵੇ, ਬਦਲਾਅ ਤਾਂ ਆ ਜਾਂਦਾ, ਕੋਈ ਐਡੀ ਗੱਲ ਨਹੀਂ ਹੈਗੀ। ਪਰ ਹਾਂ, ਝਾੜੂ ਵਾਲੇ ਵੀ ਹੁਣ ਲੱਗੇ ਹੋਏ ਨੇ ਜ਼ੋਰਾਂ ਨਾਲ, ਪਰ ਸਮਾਂ ਬੜਾ ਬੀਤ ਗਿਆ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ, 3.5 ਸਾਲ ਆਲਰੇਡੀ ਬੀਤ ਗਏ ਨੇ, ਡੇਢ ਕੁ ਸਾਲ ਰਹਿ ਗਿਆ। ਹੁਣ ਡੇਢ ਕੁ ਸਾਲ 'ਚ ਇਹ ਤਾਂ ਹੁਣ ਲੋਕ ਆਪ ਸਿਆਣੇ ਨੇ ਕਿ ਤੁਸੀਂ 1.5 ਸਾਲ ਦੀ ਜੋ ਇਹ ਹੁਣ ਐਫਰਟਸ ਕਰਨਗੇ, ਤੁਸੀਂ ਉਹ ਵੇਖਣਾ ਕਿ ਜਿਹੜਾ 3.5 ਸਾਲ ਬੀਤ ਗਿਆ, ਜਿਹੜਾ ਉੱਥੋਂ ਨਹੀਂ ਕੁਝ ਹੋਇਆ, ਕਿ ਤੁਸੀਂ ਉਹ ਵੇਖਣਾ।
ਠੀਕ ਹੈ। ਵੱਡੇ ਵੱਡੇ ਵਾਅਦੇ ਹੁੰਦੇ ਨੇ, ਜਿਵੇਂ ਬਿਜਲੀ ਦਾ ਲਾ ਲਓ ਜਾਂ ਪਹਿਲਾਂ ਬੱਸਾਂ ਦੇ ਕਿਰਾਏ ਤੁਹਾਡੀ ਸਰਕਾਰ ਨੇ, ਕੈਪਟਨ ਅਮਰਿੰਦਰ ਸਿੰਘ ਨੇ ਲੇਡੀਜ਼ ਦੇ ਕਿਰਾਏ ਮੁਆਫ ਕੀਤੇ, ਕਿ ਪੰਜਾਬ ਨੂੰ ਆ ਜਿਹੜੀਆਂ ਸਬਸਿਡੀਆਂ ਨੇ ਕਿ ਬਹੁਤ ਗਲਤ ਆ ਜੀ, ਬਹੁਤੇ ਲੋਕਾਂ ਦਾ ਵੱਖੋ ਵੱਖਰੇ ਨੈਗੇਟਿਵ ਪੋਜ਼ਿਟਿਵ ਉਹਨਾਂ ਦੀ ਸੋਚ ਹੁੰਦੀ ਹੈ। ਤੁਹਾਨੂੰ ਕੀ ਲੱਗਦਾ ਇਹ ਵਿਸ਼ੇ ਤੇ?
ਦੇਖੋ ਜੀ, ਦੋਨੇ ਹੀ ਪੱਖ ਨੇ। ਇੱਕ ਕਈ ਲੋਕ ਕਹਿੰਦੇ ਨੇ ਕਿ ਫਰੀਬੀਜ਼ ਨਹੀਂ ਹੋਣੇ ਚਾਹੀਦੇ, ਮੁਫਤ ਨਹੀਂ ਕਰਨਾ ਚਾਹੀਦਾ, ਕਿ ਵੀ ਫਿਰ ਸਾਨੂੰ ਆਦਤ ਹੀ ਪੈ ਜਾਂਦੀ ਹੈ ਕਿ ਵੀ ਫ੍ਰੀ 'ਚ ਹੀ ਲੈਣ ਦੀ, ਕਿ ਵੀ ਫ੍ਰੀ 'ਚ ਆਹ ਹੋਵੇ, ਫ੍ਰੀ 'ਚ ਉਹ ਹੋਵੇ। ਦੂਜੇ ਪਾਸੇ ਇਹ ਵੀ ਹੈ ਜੀ, ਕਈ ਸਾਡੇ ਬਹੁਤ ਹੀ ਵੀਕਰ ਸੈਕਸ਼ਨ ਨੇ ਜਿਹੜੇ ਅਫੋਰਡ ਨਹੀਂ ਕਰ ਸਕਦੇ, ਕਿ ਵੀ ਦਿਹਾੜੀਦਾਰ ਨੇ, ਉਹਨਾਂ ਨੂੰ ਵੀ ਇਨਸੈਂਟਿਵ ਦੀ ਲੋੜ ਹੈ। ਤੇ ਫਿਰ ਇਹਦਾ ਦੋਨਾਂ ਨੂੰ ਇਹਨਾਂ ਦਾ ਇੱਕ ਤਰ੍ਹਾਂ ਮਸਲਾ ਵੀ ਕਰਨਾ ਪਊਗਾ ਕਿ ਵੀ ਫ੍ਰੀ ਵੀ ਇੰਨਾ ਵੀ ਨਾ ਹੋਵੇ ਕਿ ਸਾਡਾ ਹੀ ਜੋ ਸਾਡਾ ਫਾਈਨੈਂਸ਼ੀਅਲ ਆਪਣੇ ਕ੍ਰਾਈਸਿਸ ਆਪਣੀ ਸਰਕਾਰ ਤੇ ਆ ਜਾਣ, ਕਿ ਸਾਡੇ ਡੈਟ 'ਚ ਹੀ ਨਾ ਚੱਲ ਜਾਈਏ ਜੋ ਫ੍ਰੀ ਵੀ ਦਿੰਦੇ ਹੋਏ, ਪਰ ਨਾਲ ਹੀ ਜੋ ਸਾਡੇ ਗਰੀਬ ਤਬਕਾ ਜਾਂ ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ, ਉਹਨਾਂ ਦਾ ਵੀ ਨਾਲ ਖਿਆਲ ਰੱਖਣਾ। ਇਹਦਾ ਸਰਕਾਰ ਨੂੰ ਇਹੋ ਜਿਹੀ ਪਾਲਿਸੀ ਬਣਾਉਣੀ ਪਊਗੀ ਕਿ ਵੀ ਇਹ ਇੱਕ ਪਲੱਸ ਮਾਈਨਸ ਕਰਕੇ ਵਿਚਲਾ ਕੋਈ ਰਸਤਾ ਕੱਢਣਾ ਪੈਣਾ।
ਬਿਲਕੁਲ। ਵੈਸੇ ਰਾਜਨੀਤਿਕ ਪਾਰਟੀਆਂ ਦੀ ਤਾਂ ਮਜਬੂਰੀ ਬਣ ਗਈ ਜੀ, ਉਹਨਾਂ ਨੂੰ ਤਾਂ ਐਂ ਵੀ ਵੋਟਾਂ ਲੈਣੀਆਂ ਨੇ, ਵੀ ਕਿਸ ਤਰੀਕੇ ਨਾਲ ਵੋਟਾਂ ਲੈਣੀਆਂ ਨੇ। ਜੇ ਆਪਾਂ ਫ੍ਰੀ ਜਾਰੀ ਰੱਖਾਂਗੇ ਤਾਂ ਵੋਟਾਂ ਮਿਲਣਗੀਆਂ, ਜੇ ਫ੍ਰੀ ਖਤਮ ਕਰਾਂਗੇ ਤਾਂ ਫਿਰ ਵੋਟਾਂ ਮਿਲਣੀਆਂ ਨਹੀਂ। ਫਿਰ ਰਾਜਨੀਤਿਕ ਪਾਰਟੀਆਂ ਦੀ ਸੋਚ ਤਾਂ ਉੱਥੇ ਤੱਕ ਖੜੀ ਆ।
ਵੋਟਾਂ ਤਾਂ ਜੀ ਤੁਹਾਡੇ ਕੰਮ ਨਾਲ ਮਿਲਣੀਆਂ ਨੇ। ਤੁਸੀਂ ਕਿੰਨਾ ਵੀ ਮੁਫਤ ਕਰ ਦੋ, ਆਹ ਕਰ ਦੋ, ਉਹ ਕਰ ਦੋ, ਜੇ ਤੁਹਾਡਾ ਕੰਮ ਕੀਤਾ ਹੋਇਆ ਲੋਕਾਂ ਨੂੰ ਦਿਖੂਗਾ, ਜਿਹੜਾ ਮਰਜ਼ੀ ਐਮਐਲਏ ਹੈ, ਜਿਹੜੀ ਮਰਜ਼ੀ ਪਾਰਟੀ ਦਾ, ਤਾਂ ਵੋਟਾਂ ਤਾਂ ਉਹਨੂੰ ਪੈਣੀਆਂ ਨੇ। ਪਲੱਸ ਤੁਹਾਡਾ ਚਿਹਰਾ, ਕਿਉਂਕਿ ਜਿਹੜਾ ਤੁਹਾਡਾ ਜਿਹੜਾ ਫੇਸ ਹੈ ਨਾ, ਆਇਡੈਂਟੀਟੀ ਹੈ ਨਾ, ਤੁਸੀਂ ਲੋਕਾਂ ਨੂੰ ਹੁਣ ਤੁਸੀਂ ਬੁੱਧੂ ਨਹੀਂ ਬਣਾ ਸਕਦੇ। ਲੋਕ ਹੁਣ ਬੜੇ ਸਿਆਣੇ ਹੋ ਗਏ ਨੇ। ਤੁਸੀਂ ਇੱਕ ਪਿੰਡ 'ਚ ਕਿਹੜੀ ਗੱਲ ਕਹੀ, ਦੂਜੇ ਪਿੰਡ 'ਚ ਕਿਹੜੀ ਗੱਲ ਕਰੋਗੇ, ਪਤਾ ਚੱਲ ਜਾਂਦਾ। ਹੁਣ ਚੇਅਰਮੈਨੀ ਇੱਕ ਹੁੰਦੀ ਆ, ਤੁਸੀਂ 50 ਲੋਕਾਂ ਨੂੰ ਕਹਿ ਦਿੰਦੇ ਤੂੰ ਵੀ ਚੇਅਰਮੈਨ ਹੈ, ਤੂੰ ਵੀ ਚੇਅਰਮੈਨ ਹੈ, ਐ ਨਹੀਂ। ਹੁਣ ਇਹ ਕੰਮ ਨਹੀਂ ਚੱਲਣਾ, ਲੋਕੀ ਬੜੇ ਸਿਆਣੇ ਹੋ ਗਏ ਨੇ, ਵੋਟਰ ਸਾਡੇ ਬਹੁਤ ਸਿਆਣੇ ਨੇ। ਹੁਣ ਤਾਂ ਇਹ ਫੇਸ ਨੂੰ ਪਲੱਸ ਤੁਹਾਡਾ ਜੋ ਕੰਮ ਕੀਤਾ ਉਸ ਨੂੰ ਵੋਟ ਪੈਣੀ ਹੈ।
ਠੀਕ ਹੈ, ਯਾਨੀ ਕਿ ਸੋਸ਼ਲ ਮੀਡੀਆ ਤੇ ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਕਿਹਾ ਕਿ ਸਵਾਲ ਪੁੱਛੋ, ਲੀਡਰਾਂ ਤੋਂ ਸਵਾਲ ਪੁੱਛਣੇ ਚਾਹੀਦੇ ਨੇ, ਲੀਡਰਾਂ ਤੋਂ ਤੁਸੀਂ ਦਬਦੇ ਕਿਉਂ, ਡਰਦੇ ਕਿਉਂ? ਜਾਂ ਸਿਕਿਉਰਿਟੀ ਪੱਖੋਂ ਗੱਲ ਹੁੰਦੀ ਸੀ ਕਿ ਸਿਕਿਉਰਟੀਆਂ ਕਾਹਦੇ ਲਈ ਲੀਡਰਾਂ ਨੂੰ ਜੀ, ਜੇ ਲੀਡਰ ਡਰਦੇ ਨੇ ਫਿਰ ਘਰੇ ਬੈਠ ਜਾਣ, ਸੀਐਮ ਭਗਵੰਤ ਮਾਨ ਵੀ ਕਹਿੰਦੇ ਤੇ ਉਹ ਕਿਵੇਂ ਦੇਖਦੇ ਹੋ? ਹੁਣ ਸਿਕਿਉਰਟੀਆਂ ਘਟ ਗਈਆਂ ਪਿਛਲੇ ਸਮੇਂ ਨਾਲੋਂ?
ਦੇਖੋ ਜੀ, ਸਿਕਿਉਰਿਟੀ ਦਾ ਇੱਕ ਪ੍ਰੋਟੋਕਾਲ ਜਿਹਾ ਹੈਗਾ, ਉਹ ਥ੍ਰੈਟ ਦੇ ਹਿਸਾਬ ਨਾਲ ਜਿਹਨੂੰ ਸਿਕਿਉਰਿਟੀ ਦਿੰਦੇ ਆ ਉਹ ਦੇ ਦੇਣਗੇ, ਜਿਹਨੂੰ ਨਹੀਂ ਲੈਣੀ ਆ ਉਹ, ਪਰ ਇਹਨਾਂ ਦਾ ਆਪਦਾ ਇੱਕ ਸਿਸਟਮ ਬਣਿਆ ਸਿਕਿਉਰਿਟੀ ਦਾ। ਪਰ ਜਿਹੜੀ ਗੱਲ ਇਹ ਹੈਗੀ ਆ ਕਿ ਹਾਂ, ਸੋਸ਼ਲ ਮੀਡੀਆ ਵਾਲੀ ਗੱਲ, ਲੋਕਾਂ ਨੂੰ 2022 ਚ ਆਮ ਆਦਮੀ ਪਾਰਟੀ ਗਵਰਨਮੈਂਟ ਨੇ ਕਿਹਾ ਸੀਗਾ ਇਹਨਾਂ ਨੇ, ਤੁਸੀਂ ਲੋਕਾਂ ਨੂੰ ਸਵਾਲ ਪੁੱਛੋ, ਲੀਡਰਾਂ ਨੂੰ। ਸੋਸ਼ਲ ਮੀਡੀਆ ਤੋਂ ਉੱਠੀ ਹੋਈ ਪਾਰਟੀ ਹੈ, ਪਰ ਮੇਰੇ ਹਿਸਾਬ ਨਾਲ ਇਹ ਕੰਮ 30 ਸਾਲ ਪਹਿਲਾਂ ਵੀ ਹੋ ਜਾਣਾ ਚਾਹੀਦਾ ਸੀਗਾ। ਲੋਕਾਂ ਨੂੰ, ਸਾਡੇ ਵੋਟਰਸ ਨੂੰ ਹਰੇਕ ਲੀਡਰ ਤੋਂ ਸਵਾਲ ਪਹਿਲਾਂ ਵੀ ਪੁੱਛਣੇ ਚਾਹੀਦੇ ਸੀਗੇ। ਦੇਖੋ, ਅਸੀਂ ਲੋਕਾਂ ਨੂੰ ਜਵਾਬ ਦੇਈਆਂ, ਚਾਹੇ ਮੈਂ ਚਾਹੇ ਕੋਈ ਵੀ ਹੈ, ਜੇ ਮੈਂ ਕੋਈ ਕੰਮ ਚੰਗਾ ਕੀਤਾ ਹੋਊਗਾ ਤਾਂ ਲੋਕ ਐਪਰੀਸ਼ੀਏਟ ਵੀ ਕਰਨਗੇ, ਜੇ ਕੋਈ ਮਾੜਾ ਕੀਤਾ ਹੋਊਗਾ ਤਾਂ ਮੇਰੇ 'ਚ ਇੰਨੀ ਵੀ ਹਿੰਮਤ ਹੋਣੀ ਚਾਹੀਦੀ ਕਿ ਮੈਂ ਲੋਕਾਂ ਦਾ ਵਿਰੋਧ ਵੀ ਸਹਾਂ। ਤਾਂ ਇਸ ਕਰਕੇ ਇਹ ਲੋਕਾਂ ਨੂੰ ਚਾਹੀਦਾ ਸੀਗਾ ਕਿ ਵੀ ਇਕੱਲਾ ਹੁਣ ਨਹੀਂ 2022 ਤੋਂ, ਇਹ ਪਹਿਲਾਂ ਵੀ ਇਹਨਾਂ ਦਾ ਸਵਾਲ ਹਰੇਕ ਪੋਲੀਟੀਕਲ ਲੀਡਰ ਤੋਂ ਪੁੱਛੋ। ਜਦੋਂ ਅਸੀਂ ਜਵਾਬਦੇਹੀ ਹੋ ਜਾਵਾਂਗੇ, ਸਾਡੀ ਕ੍ਰੈਡੀਬਿਲਿਟੀ ਹੋ ਜਾਊਗੀ, ਤਾਂ ਲੋਕੀ ਆਪੇ ਐਕਸੈਪਟ ਕਰਨਗੇ, ਵੋਟਾਂ ਪੈਣਗੀਆਂ, ਤੁਹਾਡੀ ਸਰਕਾਰ ਆਊਗੀ।
ਬਿਲਕੁਲ। ਰਾਹੁਲ ਗਾਂਧੀ ਅਕਸਰ ਕਹਿੰਦੇ ਨੇ ਕਿ ਪੂਰੇ ਦੇਸ਼ ਦੇ ਵਿੱਚ ਹਰ ਰਾਜ ਦੇ ਵਿੱਚ, ਹਰ ਸਟੇਟ 'ਚ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ। ਕੀ ਲੱਗਦਾ ਹੁਣ ਚੇਂਜ ਹੋਊਗੀ, ਜ਼ਿਆਦਾ ਨੌਜਵਾਨਾਂ ਦੀ ਵੰਡ ਹੋਣੀ ਹੈ ਜਾਂ ਚੋਣ ਹੋਣੀ ਹੈ ਟਿਕਟਾਂ ਲਈ?
ਸਾਡੇ ਸਤਿਕਾਰਯੋਗ ਰਾਹੁਲ ਗਾਂਧੀ ਜੀ ਸਾਡੇ ਲੀਡਰ ਨੇ, ਉਹਨਾਂ ਨੇ ਬਹੁਤ ਵਾਰੀ ਕਿਹਾ, ਤੁਸੀਂ ਅਖਬਾਰਾਂ 'ਚ ਵੀ ਬਿਆਨ ਸੁਣੇ ਹੋਣੇ ਆ ਕਿ ਮੈਂ ਨੌਜਵਾਨ ਨੂੰ ਅੱਗੇ ਲੈ ਕੇ ਆਉਣਾ, SC, ST, OBC ਖਾਸ ਕਰ ਇਹਨਾਂ ਨੂੰ ਮੈਂ ਅੱਗੇ ਲੈ ਕੇ ਆਉਣਾ, ਯੂਥ ਪੋਲਿਟਿਕਸ ਲੈ ਕੇ ਆਉਣਾ ਕਿਉਂਕਿ ਜਦੋਂ ਤੱਕ ਇਹ ਆਪਾਂ ਹੁਣ ਕਈਆਂ ਨੇ ਇਹ ਸੋਚਿਆ ਹੋਇਆ ਅਸੀਂ ਤਾਂ ਠੇਕਾ ਹੀ ਲੈ ਲਿਆ ਜੀ ਕਿ ਅਸੀਂ ਤਾਂ ਇੱਥੋਂ ਸਾਡੀ ਹੀ ਟਿਕਟ ਆ, ਪਰ ਲੋਕ ਪਸੰਦ ਨਹੀਂ ਕਰਦੇ, ਲੋਕਾਂ 'ਚ ਐਕਸੈਪਟੇਬਿਲਿਟੀ ਨਹੀਂ, ਲੋਕਾਂ 'ਚ ਵਿਰੋਧ ਬਹੁਤ ਆ, ਪਰ ਸੋਚੀ ਇਹ ਬੈਠੇ ਆ ਅਸੀਂ ਤਾਂ ਇੰਨੀ ਵਾਰ ਦੇ ਆ ਰਹੇ ਆ ਕਿ ਸਾਡੀ ਟਿਕਟ ਕੋਈ ਨਹੀਂ ਕੱਢ ਸਕਦਾ। ਜੋ ਇਹ ਹੈ ਜੀ ਕਿ ਵੀ ਯੂਥ ਜਿਹਦੀ ਐਕਸੈਪਟੇਬਿਲਿਟੀ ਲੋਕਾਂ 'ਚ ਹੈ, ਲੋਕੀ ਉਹਨੂੰ ਪਿਆਰ ਦੇ ਰਹੇ ਨੇ, ਜਾਂ ਜਿਹਦਾ ਕੰਮਕਾਰ ਚੰਗਾ ਹੈ, ਕੋਈ ਵੀ ਹੈ, ਉਹ ਦੇਖ ਰਹੇ ਨੇ, ਉਹ ਅੱਗੇ ਆਉਣਗੇ, ਨਵਾਂ ਚਿਹਰਾ ਅੱਗੇ ਆਊਗਾ, ਲੋਕਾਂ 'ਚ ਵਿਚਰੂਗਾ, ਲੋਕਾਂ ਦੇ ਕੰਮ ਕਾਰ ਕਰਨਗੇ, ਲੋਕ ਉਹਨੂੰ ਆਪੇ ਪਿਆਰ ਦੇਣਗੇ। ਜੇ ਆਪਾਂ ਉਹੀ ਮੁੜ ਮੁੜ ਕੇ ਆਪਾਂ ਰਿਪੀਟ ਕਰੀ ਜਾਵਾਂਗੇ ਜਿਹਦਾ ਪਹਿਲਾਂ ਹੀ ਇੰਨਾ ਵਿਰੋਧ ਹੁੰਦਾ ਕਿਸੇ ਦਾ ਵੀ, ਤਾਂ ਫਿਰ ਲੋਕ ਐਕਸੈਪਟ ਨਹੀਂ ਕਰਦੇ।
ਠੀਕ ਹੈ, ਯਾਨੀ ਕਿ ਉਹਦੇ ਕਰਕੇ
ਇਹ ਇੱਕ ਰਾਹੁਲ ਗਾਂਧੀ ਜੀ ਨੇ ਇਹ ਵੀ ਕਿਹਾ ਸੀ ਕਿ ਵੀ ਆਪਾਂ ਨਵੀਂ ਪੀੜ੍ਹੀ ਵੀ ਤਿਆਰ ਕਰਨੀ ਹੈ। ਸਾਡੇ ਰਾਜਾ ਵੜਿੰਗ ਜੀ ਜਦੋਂ ਇੱਥੇ ਆਪਣੀ ਰੈਲੀ ਹੋਈ ਸੀ, ਪਟਿਆਲੇ ਰੈਲੀ ਹੋਈ ਸੀ, ਉੱਥੇ ਵੀ ਇਹ ਕਿਹਾ ਸੀਗਾ ਕਿ ਵੀ ਬੇਦਾਗੀ ਪੜ੍ਹੇ ਲਿਖੇ ਨੌਜਵਾਨ ਸਾਡੀ ਪੰਜਾਬ ਦੀ ਪੋਲਿਟਿਕਸ ਹਨ, ਹੋਰ ਸਾਨੂੰ ਕੀ ਚਾਹੀਦਾ? ਨਾ ਕਿ ਉਹ ਬਾਹਰ ਜਾਣ, ਕੈਨੇਡਾ, US, ਕਿਤੇ ਹੋਰ ਬਾਹਰਲੇ ਮੁਲਕਾਂ 'ਚ ਪੋਲਿਟਿਕਸ ਰਹਿ ਕੇ ਪੰਜਾਬ ਦਾ ਸੁਧਾਰ ਤਾਂ ਕਰੀਏ, ਉਹ ਕਿਵੇਂ ਹੋਊਗਾ ਜੇ ਸਾਡੀ ਆਉਣ ਵਾਲੀ ਪੀੜ੍ਹੀ ਤਿਆਰ ਨਹੀਂ ਹੋਊਗੀ? ਤੇ ਉਹ ਪੀੜ੍ਹੀ ਤਿਆਰ ਕਰਨੀ ਬਹੁਤ ਜ਼ਰੂਰੀ ਹੈ। ਤੇ 2027 ਇਹ ਬੜਾ ਵੱਡਾ ਮੌਕਾ ਜੇ ਆਪਾਂ ਯੂਥ ਐਕਟਿਵਲੀ ਪੋਲਿਟਿਕਸ ਆਊਗਾ। ਦੇਖੋ ਜੀ, ਤੁਸੀਂ ਹੁਣ ਕਾਸਟ ਸੈਂਸਸ ਆ, ਉਹ ਕੀ ਕਹਿੰਦੇ ਨੇ ਕਿ ਵੀ ਜਿੰਨਾ ਅਧਿਕਾਰ ਓਨਾ ਹੀ ਉਹਨਾਂ ਨੂੰ ਆਪਾਂ ਮਿਲੇ, ਓਨਾ ਹੀ ਸਨਮਾਨ ਮਿਲੇ, ਕਿ ਵੀ ਜਿਹੜਾ ਇੱਕ ਬਰਾਬਰ ਸਾਰਿਆਂ ਨੂੰ ਉਹਨਾਂ ਦੀ ਸ਼ੇਅਰ ਮਿਲੇ। ਤੇ ਪੋਲਿਟਿਕਸ ਵੀ ਉਹੀ ਗੱਲ ਆ ਕਿ ਵੀ ਪਾਵਰ ਜੋ ਯੂਥ ਆਊਗਾ ਪੋਲਿਟਿਕਸ, ਉਹਨੂੰ ਅਹੁਦੇ ਮਿਲਣਗੇ, ਇਲੈਕਸ਼ਨ ਲੜਨਗੇ, ਤਾਂ ਹੀ ਅੱਗੇ ਮੋਟੀਵੇਟ ਹੋਣਗੇ।
ਬਿਲਕੁਲ। ਬਾਕੀ ਗੱਲ ਇਹ ਵੀ ਸਾਹਮਣੇ ਆਉਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਜੇ ਅਲਾਇੰਸ ਹੁੰਦਾ ਤਾਂ ਜਿਹੜੇ ਨਤੀਜੇ ਨੇ ਉਹ 2027 ਦੇ ਵੱਖਰੇ ਹੋਣਗੇ। ਕੀ ਲੱਗਦਾ ਤੁਹਾਨੂੰ ਕਿ ਫਿਰ ਲਾਈਨ ਚੋਂ ਨਿਕਲ ਸਕਦੀ ਆ ਕਾਂਗਰਸ ਪਾਰਟੀ, ਜਿਵੇਂ ਦੇ ਹਾਲਾਤ ਲੱਗ ਰਹੇ ਨੇ?
ਦੇਖੋ ਜੀ, ਅਕਾਲੀ ਦਲ ਦਾ ਚਲੋ ਮੈਂ ਵਿੱਚ ਇੱਥੇ ਮੇਰਾ ਟਿੱਪਣੀ ਕਰਨਾ ਬਣਦਾ ਨਹੀਂ, ਪਰ ਆਲਰੇਡੀ ਸ਼੍ਰੋਮਣੀ ਅਕਾਲੀ ਦਲ ਦੋ ਗਰੁੱਪਾਂ 'ਚ ਬਣ ਚੁੱਕੀ ਹੈ। ਬੀਜੇਪੀ ਜਿਹੜੀ ਹੈਗੀ ਹੈ ਉਹ ਉਹਨਾਂ ਦਾ ਹਿੰਦੂ ਵੋਟ ਬੈਂਕ ਜਾਂ ਥੋੜਾ ਬਹੁਤ ਐਸਸੀ ਵੋਟ ਬੈਂਕ ਤੇ ਫੋਕਸ ਕਰ ਰਹੇ, ਜਿੰਨਾ ਕੁ ਆਪਾਂ ਦੇਖਦੇ ਹਾਂ। ਹਾਲੇ ਅਲਾਇੰਸ ਦਾ ਮੈਨੂੰ ਨਹੀਂ ਪਤਾ ਅਲਾਇੰਸ ਹੋਣਾ ਕਿ ਨਹੀਂ ਹੋਣਾ, ਇਹ ਤਾਂ ਉਹ ਹੀ ਜਾਣਦੇ ਨੇ। ਪਰ ਸਾਡੀ ਤਾਂ ਪੂਰੀ ਉਮੀਦ ਹੈ ਤੇ ਸਾਡਾ ਪੂਰਾ ਜ਼ੋਰ ਹੈ ਕਿ 2027 ਚ ਰਾਹੁਲ ਗਾਂਧੀ ਜੀ ਦੀ ਅਗਵਾਈ ਹੇਠ ਕਾਂਗਰਸ ਗਵਰਨਮੈਂਟ ਪੰਜਾਬ 'ਚ ਆਵੇ ਤੇ ਪੰਜਾਬ ਦਾ ਇਹੋ ਜਿਹਾ ਸੁਧਾਰ ਕਰੀਏ ਕਿ ਮੁੜ ਕੇ ਨਾ ਕੋਈ ਆਏ।
ਬਿਲਕੁਲ ਜੀ। ਸੋ ਇਹ ਸਨ ਕਾਂਗਰਸ ਪਾਰਟੀ ਦੇ ਯੂਥ ਆਗੂ ਚੰਦਰੇਸ਼ਵਰ ਸਿੰਘ ਮੋਹੀ, ਜਿਨ੍ਹਾਂ ਨੇ ਗੱਲਬਾਤ ਕੀਤੀ ਆ ਕਿ ਆਉਣ ਵਾਲੀ ਸਰਕਾਰ ਕਾਂਗਰਸ ਪਾਰਟੀ ਦੀ ਹੋਵੇਗੀ, ਕਿਉਂਕਿ ਕਾਂਗਰਸ ਪਾਰਟੀ ਦੇ ਆਗੂ ਨੇ, ਜਿਹੜੇ ਵੀ ਯੂਥ ਆਗੂ ਨੇ, ਉਹਨਾਂ ਨੂੰ ਮੌਕੇ ਜ਼ਿਆਦਾ ਦਿੱਤੇ ਜਾਣਗੇ ਅਤੇ ਜੋ ਪੰਜਾਬ ਦੇ ਵੋਟਰ ਸੋਚਦੇ ਨੇ, ਜੋ ਪੰਜਾਬ ਦੇ ਵੋਟਰਾਂ ਦੀ ਸੋਚ ਆ, ਉਸ ਦੇ ਮੁਤਾਬਕ ਆਉਣ ਵਾਲੀ ਸਰਕਾਰ ਕਾਂਗਰਸ ਦੀ ਹੋਵੇਗੀ। ਕੈਮਰਾਮੈਨ ਭੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.